ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਰਾਜਵੀਰ ਆਪਣੀ ਬਾਈ ਸਾਲਾਂ ਦੀ ਕੁੜੀ ਨੂੰ ਲੈ ਕੇ ਹਸਪਤਾਲ ਆਇਆ, ਜੋ ਬਿਮਾਰ ਰਹਿੰਦੀ ਸੀ। ਸ਼ਹਿਰ ਦੇ ਵੱਡੇ ਵੱਡੇ ਹਸਪਤਾਲਾਂ ਵਿੱਚ ਉਸ ਦਾ ਇਲਾਜ ਕਰਵਾਇਆ ਗਿਆ, ਸਾਰੀਆਂ ਰਿਪੋਰਟਾਂ ਕੀਤੀਆਂ ਗਈਆਂ, ਜਾਂਚਾਂ ਕੀਤੀਆਂ ਗਈਆਂ, ਪਰ ਕਿਸੇ ਵੀ ਰਿਪੋਰਟਾਂ ਵਿੱਚ ਕੁਝ ਨਹੀਂ ਆਇਆ। ਕਿਸੇ ਡਾਕਟਰ ਨੂੰ ਵੀ ਇਹ ਗੱਲ ਸਮਝ ਵਿੱਚ ਨਹੀਂ ਆ ਰਹੀ ਸੀ ਕਿ ਆਖਿਰ ਰਾਜਵੀਰ ਦੀ ਧੀ ਨੂੰ ਹੋਇਆ ਕੀ ਹੈ। ਫਿਰ ਅਚਾਨਕ ਇੱਕ ਦਿਨ ਉਸਦੇ ਦੋਸਤ ਨੇ ਦੱਸਿਆ ਕਿ ਇਸ ਸ਼ਹਿਰ ਵਿੱਚ ਇੱਕ ਵਧੀਆ ਡਾਕਟਰ ਹੈ, ਤੁਸੀਂ ਉਸ ਤੋਂ ਆਪਣੀ ਧੀ ਦਾ ਇਲਾਜ ਕਰਵਾਓ। ਮੇਰੇ ਚਾਚੇ ਦੀ ਕੁੜੀ ਵੀ ਉਸ ਹਸਪਤਾਲ ਵਿੱਚੋਂ ਠੀਕ ਹੋ ਗਈ ਸੀ। ਮੇਰੇ ਕਹਿਣ ਤੇ ਤੁਸੀਂ ਇੱਕ ਵਾਰ ਉਸ ਡਾਕਟਰ ਨੂੰ ਆਪਣੀ ਧੀ ਨੂੰ ਜ਼ਰੂਰ ਦਿਖਾਓ। ਉਸਦੀ ਗੱਲ ਸੁਣ ਕੇ ਰਾਜਵੀਰ ਉਸ ਹਸਪਤਾਲ ਵਿੱਚ ਪਹੁੰਚ ਗਿਆ। ਉੱਥੇ ਜਾ ਕੇ ਆਪਣੀ ਧੀ ਨੂੰ ਦਾਖਲ ਕਰਦਾ ਹੈ ਤੇ ਉਹ ਠੀਕ ਹੋ ਜਾਂਦੀ ਹੈ ਤੇ ਕੁਝ ਦਿਨਾਂ ਬਾਅਦ ਉਹ ਘਰੇ ਆ ਜਾਂਦਾ ਹੈ। ਜਦੋਂ ਘਰੇ ਆ ਜਾਂਦਾ ਤਾਂ ਉਸਦੀ ਧੀ ਫੇਰ ਬਿਮਾਰ ਹੋ ਜਾਂਦੀ ਹੈ ਤੇ ਜਦੋਂ ਉਸਨੂੰ ਹਸਪਤਾਲ ਲੈ ਕੇ ਜਾਂਦਾ ਤਾਂ ਉੱਥੇ ਜਾ ਕੇ ਉਹ ਠੀਕ ਹੋ ਜਾਂਦੀ ਹੈ। ਜਦੋਂ ਚੌਥੀ ਵਾਰ ਆਪਣੀ ਧੀ ਨੂੰ ਹਸਪਤਾਲ ਲੈ ਕੇ ਗਿਆ ਤਾਂ ਰਾਜਵੀਰ ਸਿੰਘ ਹੈਰਾਨ ਰਹਿ ਗਿਆ, ਕਿਉਂਕਿ ਉਸ ਦਿਨ ਡਾਕਟਰ ਦੇ ਨਾਲ ਇੱਕ ਔਰਤ ਆਈ ਸੀ। ਕੌਣ ਸੀ ਉਹ ਔਰਤ ਜਿਸ ਨੂੰ ਦੇਖ ਕੇ ਰਾਜਵੀਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ? ਆਖਿਰ ਉਸ ਦੀ ਧੀ ਨੂੰ ਅਜਿਹਾ ਕੀ ਹੋਇਆ ਸੀ ਕਿ ਉਹ ਘਰ ਆ ਕੇ ਫੇਰ ਬਿਮਾਰ ਹੋ ਜਾਂਦੀ ਸੀ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਕਹਾਣੀ ਨੂੰ ਅੰਤ ਤੱਕ ਸੁਣਿਓ। ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲੁਧਿਆਣੇ ਜ਼ਿਲ੍ਹੇ ਵਿੱਚ ਦੋ ਦੋਸਤ ਪੜ੍ਹਦੇ ਸੀ। ਇੱਕ ਦਾ ਨਾਮ ਸੀ ਰਾਜਵੀਰ ਤੇ ਇੱਕ ਦਾ ਨਾਮ ਸੀ ਜਗਤਾਰ। ਦੋਵੇਂ ਦੋਸਤ ਅਲੱਗ-ਅਲੱਗ ਪਿੰਡਾਂ ਤੋਂ ਸੀ, ਪਰ ਉਹਨਾਂ ਵਿੱਚ ਦੋਸਤੀ ਬਹੁਤ ਪੱਕੀ ਸੀ। ਦੋਵਾਂ ਦੇ ਪਰਿਵਾਰ ਚੰਗੇ ਸੀ। ਰਾਜਵੀਰ ਸਿੰਘ ਦੇ ਪਾਪਾ ਬਿਜ਼ਨਸ ਕਰਦੇ ਸੀ, ਇਸ ਕਰਕੇ ਉਸ ਦੇ ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਚੰਗਾ ਕਾਰੋਬਾਰ ਸੀ। ਇੱਧਰ ਜਗਤਾਰ ਦੇ ਘਰ ਵੀ ਉਸਦੇ ਪਾਪਾ ਕੋਲ ਚੰਗੀ ਜ਼ਮੀਨ ਸੀ, ਉਸਦੇ ਦਾਦੇ ਪੜਦਾਦਿਆਂ ਦੀ ਜ਼ਮੀਨ ਸੀ, ਇਸ ਕਰਕੇ ਉਸਦਾ ਪਰਿਵਾਰ ਵੀ ਬਹੁਤ ਚੰਗਾ ਸੀ। ਦੋਵਾਂ ਪਰਿਵਾਰਾਂ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਸੀ ਤੇ ਦੋਵਾਂ ਦੀ ਦੋਸਤੀ ਵੀ ਬਹੁਤ ਪੱਕੀ ਸੀ। ਦੋਵੇਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਕੰਮ ਆਉਂਦੇ ਸੀ। ਦੋਵੇਂ ਇੱਕ ਦੂਜੇ ਬਿਨਾਂ ਇੱਕ ਮਿੰਟ ਵੀ ਨਹੀਂ ਸੀ ਰਹਿੰਦੇ। ਜਿਵੇਂ ਹੀ ਟਾਈਮ ਲੱਗਦਾ, ਰਾਜਵੀਰ ਜਗਤਾਰ ਦੇ ਘਰ ਆ ਜਾਂਦਾ ਸੀ ਜਾਂ ਫਿਰ ਜਗਤਾਰ ਰਾਜਵੀਰ ਦੇ ਘਰ ਚਲਾ ਜਾਂਦਾ। ਦੋਵਾਂ ਦੇ ਪਰਿਵਾਰ ਵਾਲੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਹੌਲੀ-ਹੌਲੀ ਦੋਵੇਂ ਇਕੱਠੇ ਬਾਰ੍ਹਵੀਂ ਕਲਾਸ ਪਾਸ ਕਰ ਲੈਂਦੇ ਨੇ। ਬਾਰ੍ਹਵੀਂ ਕਰਨ ਤੋਂ ਬਾਅਦ ਉਹ ਕਾਲਜ ਦੇ ਵਿੱਚ ਐਡਮਿਸ਼ਨ ਲੈ ਲੈਂਦੇ ਨੇ। ਜਿਵੇਂ ਹੀ ਉਹਨਾਂ ਨੇ ਗ੍ਰੈਜੂਏਸ਼ਨ ਪੂਰੀ ਕੀਤੀ, ਫਿਰ ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਦੋਵੇਂ ਵੱਖ-ਵੱਖ ਹੋ ਜਾਂਦੇ ਨੇ। ਜਿਹੜਾ ਰਾਜਵੀਰ ਹੈ, ਉਹ ਆਪਣੇ ਪਾਪਾ ਨਾਲ ਬਿਜ਼ਨਸ ਵਿੱਚ ਹੱਥ ਵਟਾਉਣ ਲੱਗਿਆ ਸੀ ਤੇ ਜਿਹੜਾ ਜਗਤਾਰ ਹੈ, ਉਹ ਆਪਣੇ ਪਾਪਾ ਨਾਲ ਖੇਤੀਬਾੜੀ ਵਿੱਚ ਹੱਥ ਵਟਾਉਣ ਲੱਗਿਆ ਸੀ। ਦੋਵਾਂ ਦੀ ਦੋਸਤੀ ਉਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ। ਦੋਵੇਂ ਇੱਕ ਦੂਜੇ ਦਾ ਹਾਲ ਚਾਲ ਫੋਨ ਤੇ ਪੁੱਛਦੇ ਰਹਿੰਦੇ ਨੇ। ਜਦੋਂ ਕਦੇ ਉਹਨਾਂ ਨੂੰ ਸਮਾਂ ਮਿਲਦਾ ਤਾਂ ਦੋਵੇਂ ਇੱਕ ਦੂਜੇ ਨੂੰ ਮਿਲ ਵੀ ਜਾਂਦੇ ਸੀ। ਦੋਵਾਂ ਦਾ ਸਮਾਂ ਵਧੀਆ ਬਤੀਤ ਹੋ ਰਿਹਾ ਸੀ। ਰਾਜਵੀਰ ਦੇ ਪਾਪਾ ਜਿਹੜਾ ਬਿਜ਼ਨਸ ਕਰਦੇ ਸੀ, ਉਸ ਬਿਜ਼ਨਸ ਵਿੱਚ ਉਸਨੂੰ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ। ਰਾਜਵੀਰ ਦੇ ਪਾਪਾ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਇਹ ਬਿਜ਼ਨਸ ਕਿਵੇਂ ਹੈਂਡਲ ਕਰਾਂ, ਇਸ ਨੂੰ ਪ੍ਰੋਫਿਟ ਵਿੱਚ ਕਿਵੇਂ ਲਿਆਵਾਂ। ਤਾਂ ਫਿਰ ਉਹ ਰਾਜਵੀਰ ਕੋਲੋਂ ਸਲਾਹ ਮੰਗਦਾ ਹੈ। ਰਾਜਵੀਰ ਦੀ ਬਿਜ਼ਨਸ ਬਾਰੇ ਸਮਝ ਚੰਗੀ ਸੀ, ਤਾਂ ਫਿਰ ਉਹ ਆਪਣੇ ਪਾਪਾ ਨੂੰ ਸਲਾਹ ਦਿੰਦਾ ਹੈ ਕਿ ਆਪਾਂ ਨੂੰ ਕੁਝ ਹੋਰ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਤਾਂ ਫਿਰ ਉਸਦੇ ਪਾਪਾ ਕਹਿੰਦੇ, ਆਪਣੇ ਕੋਲ ਇਨਵੈਸਟਮੈਂਟ ਕਰਨ ਵਾਸਤੇ ਪੈਸੇ ਨਹੀਂ ਹਨ, ਆਪਾਂ ਸਾਰੇ ਪੈਸੇ ਹੀ ਇਸ ਵਿੱਚ ਲਾ ਦਿੱਤੇ ਨੇ, ਹੁਣ ਆਪਾਂ ਪੈਸਿਆਂ ਦਾ ਬੰਦੋਬਸਤ ਕਿੱਥੋਂ ਕਰਾਂਗੇ? ਤਾਂ ਫਿਰ ਰਾਜਵੀਰ ਨੂੰ ਆਪਣੇ ਦੋਸਤ ਜਗਤਾਰ ਦੀ ਯਾਦ ਆਉਂਦੀ ਹੈ, ਕਿਉਂ ਨਾ ਜਗਤਾਰ ਦੀ ਮਦਦ ਲਈ ਜਾਵੇ, ਉਸ ਕੋਲ ਚੰਗੀ ਜ਼ਮੀਨ ਜਾਇਦਾਦ ਹੈ ਤੇ ਚੰਗਾ ਹੀ ਉਸ ਕੋਲ ਪੈਸਾ ਹੈ, ਜੇ ਉਹ ਮੇਰੀ ਮਦਦ ਕਰ ਦੇਵੇ ਤਾਂ ਮੇਰਾ ਵਪਾਰ ਚੰਗਾ ਚੱਲ ਪਵੇਗਾ। ਫਿਰ ਰਾਜਵੀਰ ਇੱਕ ਦਿਨ ਜਗਤਾਰ ਦੇ ਘਰ ਪਹੁੰਚ ਜਾਂਦਾ ਹੈ। ਜਗਤਾਰ ਨੇ ਜਿਵੇਂ ਹੀ ਰਾਜਵੀਰ ਨੂੰ ਆਏ ਦੇਖਿਆ ਤਾਂ ਉਸ ਦਾ ਚੰਗਾ ਆਦਰ ਸਤਿਕਾਰ ਕੀਤਾ, ਉਸ ਦੀ ਸੇਵਾ ਕਰਦਾ। ਇਸੇ ਤਰ੍ਹਾਂ ਰਾਜਵੀਰ ਜਗਤਾਰ ਕੋਲ ਰਾਤ ਰਹਿ ਜਾਂਦਾ ਹੈ ਤੇ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਦੋਵੇਂ ਜਣੇ ਜਗਤਾਰ ਦੇ ਕਮਰੇ ਵਿੱਚ ਬੈਠੇ ਸੀ ਤੇ ਦੋਵੇਂ ਗੱਲਾਂ ਕਰ ਰਹੇ ਸੀ। ਰਾਜਵੀਰ ਜਗਤਾਰ ਨੂੰ ਕਹਿੰਦਾ ਕਿ ਜਗਤਾਰ, ਮੈਂ ਤੇਰੇ ਕੋਲ ਇੱਕ ਕੰਮ ਆਇਆ, ਮੈਨੂੰ ਤੇਰੀ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ। ਜਿਵੇਂ ਹੀ ਜਗਤਾਰ ਨੇ ਇਹ ਗੱਲ ਸੁਣੀ ਸੀ ਤਾਂ ਫਿਰ ਉਹ ਅੱਗੋਂ ਕਹਿੰਦਾ, ਦੱਸ ਯਾਰਾ, ਤੈਨੂੰ ਕਿਸ ਚੀਜ਼ ਦੀ ਲੋੜ ਹੈ? ਤੂੰ ਮੇਰੇ ਕੋਲੋਂ ਇੰਨਾ ਸੰਗ ਨਾ, ਜੋ ਵੀ ਗੱਲ ਹੈ ਤੂੰ ਮੈਨੂੰ ਖੁੱਲ੍ਹ ਕੇ ਦੱਸ ਸਕਦਾ ਹੈ। ਰਾਜਵੀਰ ਉਸ ਨੂੰ ਸਾਰੀ ਗੱਲ ਦੱਸਦਾ ਹੈ ਕਿ ਕਿਸ ਤਰ੍ਹਾਂ ਉਸ ਨੂੰ ਵਪਾਰ ਵਿੱਚ ਘਾਟਾ ਪਿਆ ਹੈ ਤੇ ਉਸ ਦਾ ਵਪਾਰ ਡੁੱਬ ਰਿਹਾ ਹੈ। ਜੇ ਇਸ ਤਰ੍ਹਾਂ ਡੁੱਬਦਾ ਰਿਹਾ, ਜੇ ਅਸੀਂ ਪੈਸੇ ਨਾ ਲਾਏ ਤਾਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਵੇਗਾ, ਅਸੀਂ ਨੰਗ ਹੋ ਜਾਵਾਂਗੇ। ਜਗਤਾਰ ਨੇ ਜਿਵੇਂ ਹੀ ਇਹ ਗੱਲ ਸੁਣੀ ਸੀ ਤਾਂ ਫਿਰ ਉਹ ਰਾਜਵੀਰ ਨੂੰ ਕਹਿੰਦਾ, ਜੇ ਯਾਰ ਹੋ ਕੇ ਯਾਰ ਦੇ ਕੰਮ ਨਾ ਆਈਏ ਤਾਂ ਫਿਰ ਯਾਰੀ ਕਾਹਦੀ? ਤੈਨੂੰ ਪੈਸਿਆਂ ਦੀ ਲੋੜ ਹੈ, ਕੋਈ ਗੱਲ ਨਹੀਂ, ਤੂੰ ਮੈਨੂੰ ਫੋਨ ਕਰ ਦਿੰਦਾ ਤਾਂ ਵੀ ਮੈਂ ਤੈਨੂੰ ਪੈਸੇ ਦੇ ਦੇਣੇ ਸੀ। ਫਿਰ ਉਹ ਰਾਜਵੀਰ ਨੂੰ ਪੁੱਛਦਾ ਕਿ ਤੈਨੂੰ ਕਿੰਨੇ ਪੈਸਿਆਂ ਦੀ ਜ਼ਰੂਰਤ ਹੈ? ਤਾਂ ਫਿਰ ਅੱਗੋਂ ਰਾਜਵੀਰ ਕਹਿੰਦਾ, ਮੈਨੂੰ ਪੰਦਰਾਂ ਲੱਖ ਰੁਪਏ ਦੀ ਲੋੜ ਹੈ, ਪੰਦਰਾਂ ਲੱਖ ਰੁਪਏ ਨਾਲ ਮੇਰਾ ਕੰਮ ਚੱਲ ਜਾਵੇਗਾ। ਤਾਂ ਫਿਰ ਜਗਤਾਰ ਕਹਿੰਦਾ, ਮੈਨੂੰ ਤਿੰਨ ਦਿਨਾਂ ਦਾ ਸਮਾਂ ਦੇ ਦੇ, ਮੈਂ ਤਿੰਨ ਦਿਨਾਂ ਵਿੱਚ ਤੈਨੂੰ ਪੰਦਰਾਂ ਲੱਖ ਰੁਪਏ ਦਾ ਬੰਦੋਬਸਤ ਕਰਕੇ ਦੇ ਦੇਵਾਂਗਾ। ਇਸੇ ਤਰ੍ਹਾਂ ਰਾਜਵੀਰ ਪੂਰੇ ਹੌਸਲੇ ਤੇ ਉਤਸ਼ਾਹ ਨਾਲ ਆਪਣੇ ਘਰ ਵਾਪਿਸ ਆ ਜਾਂਦਾ ਹੈ ਤੇ ਘਰ ਆ ਕੇ ਆਪਣੇ ਪਾਪਾ ਨੂੰ ਸਾਰੀ ਗੱਲ ਦੱਸਦਾ ਹੈ। ਉਸਦੇ ਪਾਪਾ ਇਹ ਗੱਲ ਸੁਣ ਕੇ ਖੁਸ਼ ਹੋ ਜਾਂਦੇ ਹੈ। ਇੱਧਰ ਜਗਤਾਰ ਨੇ ਤਿੰਨ ਦਿਨਾਂ ਦੇ ਵਿੱਚ ਪੰਦਰਾਂ ਲੱਖ ਦਾ ਇੰਤਜ਼ਾਮ ਕਰ ਦਿੱਤਾ ਸੀ। ਉਹ ਪੰਦਰਾਂ ਲੱਖ ਰੁਪਏ ਲੈ ਕੇ ਰਾਜਵੀਰ ਦੇ ਘਰ ਜਾਂਦਾ ਹੈ ਤੇ ਘਰ ਜਾ ਕੇ ਰਾਜਵੀਰ ਨੂੰ ਦੇ ਦਿੰਦਾ ਹੈ। ਰਾਜਵੀਰ ਬਹੁਤ ਖੁਸ਼ ਹੁੰਦਾ ਹੈ ਤੇ ਆਪਣੀ ਯਾਰੀ ਤੇ ਮਾਣ ਮਹਿਸੂਸ ਕਰਦਾ ਹੈ। ਜਗਤਾਰ ਦਾ ਚੰਗਾ ਆਦਰ ਸਤਿਕਾਰ ਕਰਦਾ ਹੈ ਤੇ ਰਾਜਵੀਰ ਨੇ ਜਗਤਾਰ ਨੂੰ ਕਹਿ ਦਿੱਤਾ ਸੀ ਕਿ ਜਦੋਂ ਸਾਡਾ ਬਿਜ਼ਨਸ ਸੈੱਟ ਹੋ ਗਿਆ ਤਾਂ ਅਸੀਂ ਪੈਸੇ ਵਾਪਸ ਕਰ ਦੇਵਾਂਗੇ, ਸਮੇਤ ਵਿਆਜ ਵਾਪਸ ਕਰ ਦੇਵਾਂਗੇ। ਤਾਂ ਜਗਤਾਰ ਕਹਿੰਦਾ, ਕੋਈ ਗੱਲ ਨਹੀਂ ਯਾਰਾ, ਪਹਿਲਾਂ ਤੂੰ ਆਪਣਾ ਬਿਜ਼ਨਸ ਸੰਭਾਲ, ਪੈਸਿਆਂ ਦੀ ਚਿੰਤਾ ਨਾ ਕਰ, ਕੋਈ ਗੱਲ ਨਹੀਂ, ਜਦੋਂ ਤੇਰੇ ਕੋਲ ਪੈਸੇ ਹੋਏ ਤੂੰ ਵਾਪਸ ਕਰ ਦੇਵੀਂ। ਇਸੇ ਤਰ੍ਹਾਂ ਦੋਵੇਂ ਪਰਿਵਾਰਾਂ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਰਾਜਵੀਰ ਤੇ ਉਸਦੇ ਪਾਪਾ ਉਹ ਪੈਸੇ ਵਪਾਰ ਵਿੱਚ ਇਨਵੈਸਟਮੈਂਟ ਕਰ ਦਿੰਦੇ ਨੇ। ਪਰਮਾਤਮਾ ਨੇ ਉਹਨਾਂ ਦੀ ਬਾਂਹ ਫੜ ਲਈ ਸੀ। ਉਹਨਾਂ ਦਾ ਡੁੱਬਦਾ ਹੋਇਆ ਵਪਾਰ ਦੁਬਾਰਾ ਤੋਂ ਚੱਲਣ ਲੱਗ ਪਿਆ। ਉਹਨਾਂ ਨੂੰ ਚੰਗਾ ਪ੍ਰੋਫਿਟ ਹੋਣ ਲੱਗਿਆ। ਇਹ ਸਾਰੀਆਂ ਗੱਲਾਂ ਰਾਜਵੀਰ ਜਗਤਾਰ ਨੂੰ ਦੱਸਦਾ ਰਹਿੰਦਾ ਸੀ। ਜਦੋਂ ਉਹਨਾਂ ਦਾ ਕੰਮ ਚੰਗਾ ਚੱਲਣ ਲੱਗਿਆ ਤਾਂ ਇੱਕ ਦਿਨ ਜਗਤਾਰ ਨੂੰ ਕਿਤੇ ਜ਼ਮੀਨ ਪਸੰਦ ਆ ਜਾਂਦੀ ਹੈ। ਉਹ ਸੋਚਦਾ, ਕਿਉਂ ਨਾ ਮੈਂ ਇਹ ਜ਼ਮੀਨ ਲੈ ਲਵਾਂ, ਮੈਂ ਰਾਜਵੀਰ ਕੋਲੋਂ ਪੈਸੇ ਲੈ ਕੇ ਇਹ ਜ਼ਮੀਨ ਖਰੀਦ ਲੈਂਦਾ ਹਾਂ। ਤਾਂ ਫਿਰ ਉਹ ਰਾਜਵੀਰ ਨੂੰ ਪੈਸਿਆਂ ਵਾਸਤੇ ਫੋਨ ਕਰਦਾ ਕਿ ਮੈਂ ਜ਼ਮੀਨ ਖਰੀਦਣੀ ਹੈ, ਮੈਨੂੰ ਪੈਸਿਆਂ ਦੀ ਲੋੜ ਹੈ, ਜੇ ਤੇਰੇ ਕੋਲ ਹੈਗੇ ਆ ਤਾਂ ਮੈਨੂੰ ਦੇ ਦੇ। ਤਾਂ ਅੱਗੋਂ ਰਾਜਵੀਰ ਕਹਿੰਦਾ ਹੈ, ਪੈਸੇ ਤਾਂ ਮੇਰੇ ਕੋਲ ਹੈਗੇ ਆ, ਪਰ ਉਸਨੂੰ ਅਰੇਂਜ ਕਰਨ ਵਾਸਤੇ ਮੈਨੂੰ ਅੱਠ ਕੁ ਦਿਨਾਂ ਦਾ ਟਾਈਮ ਦੇ ਦੇ ਤੇ ਅੱਠ ਦਿਨਾਂ ਬਾਅਦ ਮੈਂ ਤੇਰੇ ਪੈਸੇ ਵਿਆਜ ਸਮੇਤ ਵਾਪਸ ਕਰ ਦੇਵਾਂਗਾ। ਤਾਂ ਫਿਰ ਜਗਤਾਰ ਕਹਿ ਦਿੰਦਾ, ਕੋਈ ਗੱਲ ਨਹੀਂ, ਮੈਂ ਅੱਠ ਦਿਨਾਂ ਬਾਅਦ ਇਹ ਜ਼ਮੀਨ ਖਰੀਦ ਲਵਾਂਗਾ। ਇਸ ਤਰ੍ਹਾਂ ਦੋਨਾਂ ਦੋਸਤਾਂ ਵਿਚਾਲੇ ਗੱਲ ਪੱਕੀ ਹੋ ਗਈ। ਹੌਲੀ ਹੌਲੀ ਕਰਦੇ ਅੱਠ ਦਿਨ ਲੰਘ ਜਾਂਦੇ ਨੇ। ਅੱਠ ਦਿਨਾਂ ਬਾਅਦ ਜਗਤਾਰ ਰਾਜਵੀਰ ਨੂੰ ਫੋਨ ਕਰਦਾ ਕਿ ਪੈਸਿਆਂ ਦਾ ਬੰਦੋਬਸਤ ਹੋਇਆ ਜਾਂ ਨਹੀਂ? ਤਾਂ ਅੱਗੋਂ ਰਾਜਵੀਰ ਕਹਿੰਦਾ, ਮੈਂ ਇੰਨੇ ਪੈਸਿਆਂ ਦਾ ਬੰਦੋਬਸਤ ਕਰ ਲਿਆ, ਤੁਸੀਂ ਪੈਸੇ ਲੈਣ ਲਈ ਮੇਰੇ ਕੋਲ ਮੇਰੇ ਪਿੰਡ ਆ ਜਾਓ, ਮੈਨੂੰ ਇੱਥੇ ਥੋੜ੍ਹਾ ਕੰਮ ਹੈ ਤਾਂ ਕਰਕੇ ਮੈਂ ਉੱਥੇ ਨਹੀਂ ਆ ਸਕਦਾ, ਜੇ ਤੁਸੀਂ ਇੱਥੇ ਆ ਜਾਓਗੇ ਤਾਂ ਮੈਨੂੰ ਬਹੁਤ ਵਧੀਆ ਲੱਗੇਗਾ, ਨਾਲੇ ਆਪਾਂ ਮਿਲ ਵੀ ਲਵਾਂਗੇ। ਇਸੇ ਤਰ੍ਹਾਂ ਜਗਤਾਰ ਆਪਣੀ ਗੱਡੀ ਤੇ ਰਾਜਵੀਰ ਕੋਲ ਪੈਸੇ ਲੈਣ ਘਰੋਂ ਚੱਲ ਪੈਂਦਾ, ਪਰ ਰਸਤੇ ਦੇ ਵਿੱਚ ਉਸ ਦਾ ਬਹੁਤ ਭਿਆਨਕ ਐਕਸੀਡੈਂਟ ਹੋ ਜਾਂਦਾ ਤੇ ਉਸ ਐਕਸੀਡੈਂਟ ਦੇ ਵਿੱਚ ਜਗਤਾਰ ਦੀ ਮੌਤ ਹੋ ਜਾਂਦੀ ਹੈ। ਇੱਧਰ ਰਾਜਵੀਰ ਪੈਸਿਆਂ ਦੇ ਨਾਲ ਜਗਤਾਰ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਸੋਚਦਾ ਸੀ ਕਿ ਜਗਤਾਰ ਹਜੇ ਤੱਕ ਨਹੀਂ ਆਇਆ। ਉਹ ਰਾਜਵੀਰ ਜਗਤਾਰ ਨੂੰ ਫੋਨ ਕਰਦਾ, ਪਰ ਅੱਗੋਂ ਜਗਤਾਰ ਦਾ ਫੋਨ ਸਵਿਚ ਆਫ ਆ ਰਿਹਾ ਸੀ। ਤਾਂ ਰਾਜਵੀਰ ਵਾਰ-ਵਾਰ ਜਗਤਾਰ ਨੂੰ ਫੋਨ ਕਰ ਰਿਹਾ ਸੀ। ਰਾਜਵੀਰ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇੱਕੋ ਦਮ ਜਗਤਾਰ ਨੂੰ ਕੀ ਹੋ ਗਿਆ, ਉਸਨੇ ਆਪਣਾ ਫੋਨ ਸਵਿਚ ਆਫ ਕਿਉਂ ਕਰ ਲਿਆ? ਪਰ ਜੋ ਅਸਲ ਗੱਲ ਸੀ ਉਹ ਹਜੇ ਤੱਕ ਰਾਜਵੀਰ ਨੂੰ ਪਤਾ ਨਹੀਂ ਸੀ। ਤਾਂ ਫਿਰ ਅਗਲੇ ਦਿਨ ਰਾਜਵੀਰ ਫਿਰ ਜਗਤਾਰ ਦਾ ਫੋਨ ਲਗਾਉਂਦਾ ਹੈ, ਪਰ ਉਸ ਦਾ ਫੋਨ ਫਿਰ ਵੀ ਨਹੀਂ ਮਿਲਦਾ।
ਫਿਰ ਉਹ ਸੋਚਦਾ, ਹੋ ਸਕਦਾ ਉਹ ਕਿਸੇ ਡੂੰਘੇ ਕੰਮ ਵਿੱਚ ਫਸ ਗਿਆ ਹੋਵੇ, ਕੋਈ ਜ਼ਿਆਦਾ ਹੀ ਬਿਜ਼ੀ ਹੋ ਗਿਆ ਹੋਣਾ, ਜਾਂ ਫਿਰ ਹੋ ਸਕਦਾ ਉਸਦਾ ਫੋਨ ਖਰਾਬ ਹੋ ਗਿਆ ਹੋਵੇ। ਉਹ ਸੋਚਦਾ ਕਿ ਕੱਲ੍ਹ ਨੂੰ ਮੈਂ ਉਸਦੇ ਪਿੰਡ ਜਾ ਕੇ ਉਸਨੂੰ ਪੈਸੇ ਦੇ ਆਵਾਂਗਾ। ਇਸੇ ਤਰ੍ਹਾਂ ਰਾਜਵੀਰ ਆਪਣੇ ਕੰਮਾਂ ਕਾਰਾਂ ਵਿੱਚ ਬਿਜ਼ੀ ਹੋ ਜਾਂਦਾ ਹੈ। ਅਗਲੇ ਦਿਨ ਉਹ ਫਿਰ ਜਗਤਾਰ ਦਾ ਫੋਨ ਮਿਲਾਉਂਦਾ ਹੈ, ਪਰ ਜਗਤਾਰ ਦਾ ਫੋਨ ਹਜੇ ਵੀ ਸਵਿਚ ਆਫ ਹੀ ਸੀ। ਤਾਂ ਫਿਰ ਰਾਜਵੀਰ ਪੈਸੇ ਲੈ ਕੇ ਜਗਤਾਰ ਦੇ ਪਿੰਡ ਪਹੁੰਚ ਜਾਂਦਾ ਹੈ। ਜਿਵੇਂ ਹੀ ਜਗਤਾਰ ਦੇ ਘਰ ਪਹੁੰਚਿਆ ਤੇ ਉੱਥੇ ਇੰਨਾ ਇਕੱਠ ਦੇਖ ਕੇ ਇੱਕੋ ਦਮ ਹੈਰਾਨ ਰਹਿ ਜਾਂਦਾ ਹੈ। ਉਸਨੂੰ ਪਤਾ ਲੱਗਦਾ ਕਿ ਉਸਦਾ ਦੋਸਤ ਜਗਤਾਰ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਤੇ ਜਿਵੇਂ ਹੀ ਉਸਨੇ ਇਹ ਗੱਲ ਸੁਣੀ ਸੀ ਤਾਂ ਉਸਦੀ ਰੂਹ ਕੰਬ ਜਾਂਦੀ ਹੈ। ਉਸਦਾ ਇੱਕੋ ਦਮ ਹੌਸਲਾ ਟੁੱਟ ਜਾਂਦਾ ਹੈ। ਉਹ ਉੱਥੇ ਹੀ ਬੈਠ ਰੋਣ ਲੱਗ ਜਾਂਦਾ ਹੈ, ਕਿਉਂਕਿ ਜਗਤਾਰ ਉਸਦਾ ਜਿਗਰੀ ਯਾਰ ਸੀ ਤੇ ਉਸਨੇ ਸਾਰਾ ਬਚਪਨ ਜਗਤਾਰ ਦੇ ਨਾਲ ਹੀ ਬਿਤਾਇਆ ਸੀ। ਹੁਣ ਰਾਜਵੀਰ ਨੂੰ ਜਗਤਾਰ ਦੇ ਜਾਣ ਦਾ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਸੀ। ਰਾਜਵੀਰ ਆਪਣੇ ਨਾਲ ਪੈਸੇ ਵੀ ਲੈ ਕੇ ਆਇਆ ਸੀ। ਤਾਂ ਜਦੋਂ ਉਹ ਥੋੜ੍ਹਾ ਠੀਕ ਹੁੰਦਾ ਹੈ ਤੇ ਉਹ ਸੋਚਦਾ ਕਿ ਹੁਣ ਇਹ ਪੈਸੇ ਮੈਂ ਕਿਸ ਨੂੰ ਦੇਵਾਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਇਕੱਠ ਸੀ, ਸਾਰੇ ਰਿਸ਼ਤੇਦਾਰ ਆਏ ਹੋਏ ਸੀ। ਤਾਂ ਫਿਰ ਉਹ ਪੈਸੇ ਉੱਥੇ ਦੇਣਾ ਚੰਗਾ ਨਹੀਂ ਸਮਝਦਾ ਤੇ ਉਹ ਪੈਸੇ ਲੈ ਕੇ ਵਾਪਿਸ ਆਪਣੇ ਘਰ ਆ ਜਾਂਦਾ ਹੈ ਤੇ ਪੈਸੇ ਘਰ ਵਿੱਚ ਰੱਖ ਦਿੰਦਾ ਹੈ। ਸੋਚਦਾ ਕਿ ਮੈਂ ਕੁਝ ਦਿਨਾਂ ਬਾਅਦ ਜਾ ਕੇ ਉਸਦੇ ਪਰਿਵਾਰ ਨੂੰ ਪੈਸੇ ਦੇ ਆਵਾਂਗਾ। ਇਸੇ ਤਰ੍ਹਾਂ ਹੌਲੀ-ਹੌਲੀ ਨੌ ਦਿਨ ਲੰਘ ਜਾਂਦੇ ਨੇ। ਨੌ ਦਿਨਾਂ ਬਾਅਦ ਰਾਜਵੀਰ ਦੇ ਮਨ ਵਿੱਚ ਇੱਕੋ ਦਮ ਇਹ ਆਉਣ ਲੱਗਦਾ ਕਿ ਆਹ ਪੈਸੇ ਤਾਂ ਜਗਤਾਰ ਦੇ ਸੀ, ਮੈਂ ਉਸਦੇ ਪਰਿਵਾਰ ਨੂੰ ਕਿਉਂ ਦੇਵਾਂ? ਉਸਦੇ ਪਰਿਵਾਰ ਨੂੰ ਪਤਾ ਨਹੀਂ ਇਹਨਾਂ ਪੈਸਿਆਂ ਬਾਰੇ ਪਤਾ ਹੈ ਜਾਂ ਨਹੀਂ। ਤੇ ਇਸੇ ਤਰ੍ਹਾਂ ਹੀ ਰਾਜਵੀਰ ਦੇ ਮਨ ਵਿੱਚ ਲਾਲਚ ਜਾਗ ਪੈਂਦਾ। ਉਹ ਸੋਚਦਾ, ਉਹਨਾਂ ਕੋਲ ਪੈਸਿਆਂ ਦੀ ਤਾਂ ਕੋਈ ਕਮੀ ਹੀ ਨਹੀਂ, ਚੰਗੀ ਜ਼ਮੀਨ ਹੈ, ਤਾਂ ਕਰਕੇ ਉਹਨਾਂ ਦੀ ਜ਼ਿੰਦਗੀ ਤਾਂ ਵਧੀਆ ਬਤੀਤ ਹੋ ਰਹੀ ਹੈ। ਜੇ ਮੈਂ ਪੈਸੇ ਨਾ ਵੀ ਦੇਵਾਂਗਾ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪਵੇਗਾ। ਰਾਜਵੀਰ ਦੇ ਮਨ ਵਿੱਚ ਲਾਲਚ ਆ ਚੁੱਕਿਆ ਸੀ, ਤਾਂ ਕਰਕੇ ਉਹ ਪੈਸੇ ਨਹੀਂ ਦੇਣ ਜਾਂਦਾ ਤੇ ਉਹ ਪੈਸੇ ਆਪਣੇ ਬਿਜ਼ਨਸ ਦੇ ਵਿੱਚ ਲਾ ਦਿੰਦਾ ਹੈ। ਰਾਜਵੀਰ ਦਾ ਦੋਸਤ ਇਸ ਦੁਨੀਆ ਤੋਂ ਜਾ ਚੁੱਕਿਆ ਸੀ, ਤਾਂ ਕਰਕੇ ਰਾਜਵੀਰ ਦਾ ਉਸਦੇ ਪਿੰਡ ਕਦੇ ਵੀ ਗੇੜਾ ਨਹੀਂ ਲੱਗਿਆ। ਰਾਜਵੀਰ ਆਪਣੀ ਜ਼ਿੰਦਗੀ ਵਧੀਆ ਲੰਘਾ ਰਿਹਾ ਸੀ। ਉਸਦੇ ਪਾਪਾ ਨੇ ਰਾਜਵੀਰ ਦਾ ਵਿਆਹ ਕਰ ਦਿੱਤਾ ਸੀ ਤੇ ਉਸਦੀ ਇੱਕ ਵਧੀਆ ਪਤਨੀ ਸੀ ਤੇ ਇੱਕ ਸਾਲ ਬਾਅਦ ਉਸਦੇ ਘਰ ਇੱਕ ਬੱਚਾ ਹੋਇਆ ਸੀ, ਜੋ ਕਿ ਬੇਟੀ ਸੀ। ਉਸਦਾ ਨਾਮ ਉਸਨੇ ਪ੍ਰੀਤ ਰੱਖਿਆ ਸੀ। ਪ੍ਰੀਤ ਬਹੁਤ ਹੀ ਸਿਆਣੀ ਕੁੜੀ ਸੀ ਤੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਰਾਜਵੀਰ ਆਪਣੀ ਧੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸ ਨੂੰ ਬੜੇ ਲਾਡਾਂ ਨਾਲ ਰੱਖਦਾ।
ਰਾਜਵੀਰ ਦੇ ਪਾਪਾ ਇਸ ਦੁਨੀਆ ਤੋਂ ਚਲੇ ਗਏ, ਪਰ ਰਾਜਵੀਰ ਨੇ ਆਪਣੇ ਪਾਪਾ ਦਾ ਬਿਜ਼ਨਸ ਚੰਗੀ ਤਰ੍ਹਾਂ ਸੰਭਾਲ ਲਿਆ ਸੀ। ਬਿਜ਼ਨਸ ਵਿੱਚ ਦਿਨ ਰਾਤ ਉਸਦੀ ਤਰੱਕੀ ਹੋ ਰਹੀ ਸੀ। ਜਿਸ ਦਿਨ ਦੀ ਪ੍ਰੀਤ ਉਸਦੇ ਘਰ ਵਿੱਚ ਆਈ ਸੀ, ਉਸਦੇ ਬਿਜ਼ਨਸ ਨੂੰ ਚਾਰ ਚੰਦ ਲੱਗ ਗਏ ਸੀ। ਉਸਨੂੰ ਹਰ ਜਗ੍ਹਾ ਤੋਂ ਪ੍ਰੋਫਿਟ ਹੁੰਦਾ ਸੀ। ਜਿੱਥੇ ਵੀ ਉਹ ਹੱਥ ਪਾਉਂਦਾ ਸੀ, ਉੱਥੇ ਹੀ ਉਸਨੂੰ ਨਫਾ ਹੁੰਦਾ ਸੀ। ਇਸੇ ਤਰ੍ਹਾਂ ਰਾਜਵੀਰ ਕੋਲ ਪੈਸੇ ਹੀ ਪੈਸੇ ਹੋ ਜਾਂਦੇ ਨੇ। ਜਿਵੇਂ ਹੀ ਪ੍ਰੀਤ ਉੱਨੀ ਸਾਲਾਂ ਦੀ ਹੁੰਦੀ ਹੈ ਤਾਂ ਉਹ ਬਿਮਾਰ ਰਹਿਣ ਲੱਗ ਜਾਂਦੀ ਹੈ। ਉਹ ਮੰਜੇ ਤੇ ਪੈ ਜਾਂਦੀ ਹੈ ਤੇ ਉਸ ਕੋਲੋਂ ਉੱਠਿਆ ਨਹੀਂ ਜਾਂਦਾ ਤੇ ਨਾ ਹੀ ਉਸ ਕੋਲੋਂ ਕੁਝ ਬੋਲਿਆ ਜਾਂਦਾ ਹੈ। ਇਹ ਦੇਖ ਕੇ ਰਾਜਵੀਰ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਕਿ ਉਸਦੀ ਲਾਡਲੀ ਧੀ ਮੰਜੇ ਤੇ ਪੈ ਗਈ। ਉਹ ਹਮੇਸ਼ਾ ਹੀ ਬਿਮਾਰ ਰਹਿਣ ਲੱਗੀ ਹੈ। ਪਹਿਲਾਂ ਉਹ ਕਦੇ-ਕਦੇ ਬਿਮਾਰ ਹੁੰਦੀ ਸੀ ਤੇ ਠੀਕ ਵੀ ਹੋ ਜਾਂਦੀ ਸੀ, ਪਰ ਹੁਣ ਉਹ ਜ਼ਿਆਦਾ ਹੀ ਬਿਮਾਰ ਰਹਿਣ ਲੱਗੀ ਤੇ ਉਹ ਠੀਕ ਹੋਣ ਦਾ ਨਾਮ ਨਹੀਂ ਲੈ ਰਹੀ ਸੀ। ਫਿਰ ਰਾਜਵੀਰ ਪ੍ਰੀਤ ਦਾ ਚੰਗੇ ਹਸਪਤਾਲਾਂ ਵਿੱਚ ਇਲਾਜ ਕਰਵਾਉਂਦਾ ਹੈ, ਵੱਡੇ ਤੋਂ ਵੱਡੇ ਡਾਕਟਰਾਂ ਨੂੰ ਦਿਖਾਉਂਦਾ ਹੈ ਤੇ ਕਿਸੇ ਤੋਂ ਵੀ ਪ੍ਰੀਤ ਦੀ ਬਿਮਾਰੀ ਠੀਕ ਨਹੀਂ ਸੀ ਹੁੰਦੀ ਕਿ ਆਖਿਰ ਇਸ ਕੁੜੀ ਨੂੰ ਹੋਇਆ ਕੀ ਹੈ। ਇਸੇ ਤਰ੍ਹਾਂ ਹੌਲੀ-ਹੌਲੀ ਕਰਦੇ ਚਾਰ ਸਾਲ ਲੰਘ ਜਾਂਦੇ ਨੇ। ਹੁਣ ਪ੍ਰੀਤ ਬਾਈ ਸਾਲਾਂ ਦੀ ਹੋ ਗਈ ਸੀ। ਜਿਵੇਂ ਹੀ ਪ੍ਰੀਤ ਬਾਈ ਸਾਲਾਂ ਦੀ ਹੋਈ ਤਾਂ ਫਿਰ ਇੱਕੋ ਦਮ ਉਹ ਬਹੁਤ ਜ਼ਿਆਦਾ ਬਿਮਾਰ ਪੈ ਜਾਂਦੀ ਹੈ ਤੇ ਪਰਮਾਨੈਂਟ ਹੀ ਮੰਜੇ ਤੇ ਪੈ ਜਾਂਦੀ ਹੈ। ਨਾ ਉਸ ਕੋਲੋਂ ਬੋਲਿਆ ਜਾਂਦਾ ਸੀ ਤੇ ਨਾ ਹੀ ਉਸ ਕੋਲੋਂ ਤੁਰਿਆ ਜਾਂਦਾ ਹੈ। ਉਸ ਨੂੰ ਖਾਣਾ ਵੀ ਰਾਜਵੀਰ ਤੇ ਉਸਦੀ ਪਤਨੀ ਹੀ ਖਵਾਉਂਦੇ। ਇਸੇ ਤਰ੍ਹਾਂ ਹੁਣ ਰਾਜਵੀਰ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਹੋ ਗਿਆ। ਉਸਦੀ ਲਾਡਲੀ ਧੀ ਇੰਨੀ ਜ਼ਿਆਦਾ ਬਿਮਾਰ ਹੋ ਗਈ ਸੀ ਤੇ ਮੰਜੇ ਤੇ ਪੈ ਗਈ ਸੀ। ਫਿਰ ਉਹ ਹੋਰ ਡਾਕਟਰਾਂ ਨਾਲ ਸੰਪਰਕ ਕਰਦਾ ਹੈ, ਪਰ ਕੋਈ ਵੀ ਡਾਕਟਰ ਕੋਲੋਂ ਉਸਦੀ ਧੀ ਦਾ ਇਲਾਜ ਨਹੀਂ ਹੁੰਦਾ, ਕਿਉਂਕਿ ਡਾਕਟਰਾਂ ਨੇ ਜਾਂਚਾਂ, ਰਿਪੋਰਟਾਂ ਸਭ ਕੀਤੀਆਂ, ਪਰ ਉਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਆਖਿਰ ਪ੍ਰੀਤ ਨੂੰ ਹੋਇਆ ਕੀ ਹੈ, ਕਿਉਂਕਿ ਕੋਈ ਵੱਡੀ ਬਿਮਾਰੀ ਉਸ ਨੂੰ ਨਹੀਂ ਸੀ। ਫਿਰ ਵੀ ਇਸ ਤਰ੍ਹਾਂ ਚੱਲ ਫਿਰ ਕਿਉਂ ਨਹੀਂ ਸਕਦੀ। ਰਾਜਵੀਰ ਦਾ ਇੱਕ ਦੋਸਤ ਸੀ ਰਾਮ। ਰਾਮ ਰਾਜਵੀਰ ਨੂੰ ਦੱਸਦਾ ਹੈ ਕਿ ਇੱਕ ਡਾਕਟਰ ਮੇਰੀ ਨਿਗਾਹ ਵਿੱਚ ਹੈ, ਜਿੱਥੇ ਮੇਰੀ ਭੂਆ ਦਾ ਮੁੰਡਾ ਠੀਕ ਹੋਇਆ ਸੀ ਤੇ ਮੇਰੇ ਚਾਚੇ ਦੀ ਕੁੜੀ ਵੀ ਉੱਥੋਂ ਹੀ ਠੀਕ ਹੋਈ ਸੀ। ਜੇ ਤੂੰ ਪ੍ਰੀਤ ਨੂੰ ਉਸ ਹਸਪਤਾਲ ਦਿਖਾ ਕੇ ਲਿਆਵੇਂ ਤਾਂ ਬਹੁਤ ਚੰਗੀ ਗੱਲ ਹੋਵੇਗੀ। ਇੱਕ ਵਾਰ ਉਸ ਡਾਕਟਰ ਨੂੰ ਦਿਖਾ ਲਿਆ, ਜਿੱਥੇ ਇੰਨੇ ਡਾਕਟਰਾਂ ਨੂੰ ਦਿਖਾ ਲਿਆ, ਇੱਕ ਡਾਕਟਰ ਹੋਰ ਸਹੀ। ਉਸ ਹਸਪਤਾਲ ਵਿੱਚ ਮੇਰੇ ਕਹਿਣ ਤੇ ਤੂੰ ਇੱਕ ਵਾਰ ਪ੍ਰੀਤ ਨੂੰ ਜ਼ਰੂਰ ਲੈ ਕੇ ਜਾ, ਹੋ ਸਕਦਾ ਤੇਰੀ ਬੇਟੀ ਉੱਥੇ ਜਾ ਕੇ ਠੀਕ ਹੋ ਜਾਵੇ। ਤਾਂ ਫਿਰ ਰਾਜਵੀਰ ਆਪਣੇ ਦੋਸਤ ਰਾਮ ਦੀ ਗੱਲ ਮੰਨ ਲੈਂਦਾ ਤੇ ਆਪਣੀ ਧੀ ਨੂੰ ਲੈ ਕੇ ਉਸ ਹਸਪਤਾਲ ਪਹੁੰਚ ਜਾਂਦਾ।
ਉਹ ਇੱਕ ਵੱਡਾ ਪ੍ਰਾਈਵੇਟ ਹਸਪਤਾਲ ਸੀ। ਜਾ ਕੇ ਉੱਥੇ ਆਪਣੀ ਧੀ ਨੂੰ ਦਾਖਲ ਕਰਵਾ ਦਿੰਦਾ ਹੈ ਤੇ ਹਸਪਤਾਲ ਦੇ ਡਾਕਟਰ ਪ੍ਰੀਤ ਦੀ ਚੰਗੀ ਤਰ੍ਹਾਂ ਜਾਂਚ ਕਰਦੇ ਨੇ ਤੇ ਰਿਪੋਰਟਾਂ ਕਰਦੇ ਨੇ ਤੇ ਉਹਨਾਂ ਰਿਪੋਰਟਾਂ ਵਿੱਚ ਕੋਈ ਬਿਮਾਰੀ ਨਹੀਂ ਆਈ, ਨਾ ਹੀ ਜਾਂਚਾਂ ਵਿੱਚ ਕੋਈ ਨੁਕਸ ਆਇਆ ਸੀ। ਇੱਥੇ ਵੀ ਡਾਕਟਰਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀਤਾ ਕੀ ਜਾਵੇ। ਤਾਂ ਫਿਰ ਉਹ ਪ੍ਰੀਤ ਨੂੰ ਨਾਰਮਲ ਦਵਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ। ਜਿਵੇਂ ਹੀ ਉਹਨਾਂ ਨੇ ਨਾਰਮਲ ਦਵਾਈਆਂ ਦੇਣੀਆਂ ਸ਼ੁਰੂ ਕੀਤੀਆਂ ਤਾਂ ਪ੍ਰੀਤ ਹੌਲੀ-ਹੌਲੀ ਠੀਕ ਹੋਣ ਲੱਗ ਜਾਂਦੀ ਹੈ। ਤਿੰਨ ਚਾਰ ਦਿਨਾਂ ਵਿੱਚ ਉਹਦੀ ਹਾਲਤ ਬਿਲਕੁਲ ਵਧੀਆ ਹੋਣ ਲੱਗ ਜਾਂਦੀ ਹੈ। ਛੇ ਸੱਤ ਦਿਨਾਂ ਵਿੱਚ ਪ੍ਰੀਤ ਆਪੇ ਤੁਰਨ ਲੱਗ ਜਾਂਦੀ ਹੈ, ਆਪੇ ਹੀ ਖਾਣਾ ਖਾਣ ਲੱਗ ਜਾਂਦੀ ਹੈ ਤੇ ਚੰਗੀ ਤਰ੍ਹਾਂ ਬੋਲਣ ਲੱਗ ਜਾਂਦੀ ਹੈ। ਤਾਂ ਫਿਰ ਡਾਕਟਰ ਉਸ ਨੂੰ ਛੁੱਟੀ ਦੇ ਕੇ ਘਰੇ ਤੋਰ ਦਿੰਦੇ ਨੇ। ਰਾਜਵੀਰ ਨੂੰ ਕਹਿ ਦਿੰਦੇ ਨੇ ਕਿ ਹੁਣ ਤੁਸੀਂ ਘਰ ਜਾ ਸਕਦੇ ਹੋ, ਹੁਣ ਇਸ ਦੀ ਸਿਹਤ ਬਿਲਕੁਲ ਠੀਕ ਹੈ। ਤਾਂ ਫਿਰ ਰਾਜਵੀਰ ਆਪਣੀ ਧੀ ਨੂੰ ਲੈ ਕੇ ਘਰ ਵਾਪਿਸ ਆ ਜਾਂਦਾ ਹੈ। ਜਿਵੇਂ ਹੀ ਰਾਜਵੀਰ ਆਪਣੇ ਘਰ ਆਇਆ ਸੀ ਤਾਂ ਫਿਰ ਉਹ ਆਪਣੇ ਬਿਜ਼ਨਸ ਦੇ ਸਿਲਸਿਲੇ ਵਿੱਚ ਦੋ ਘੰਟਿਆਂ ਲਈ ਸ਼ਹਿਰ ਵਿੱਚ ਕੰਮ ਲਈ ਜਾਂਦਾ ਹੈ। ਪਰ ਜਿਵੇਂ ਹੀ ਸ਼ਹਿਰੋਂ ਵਾਪਿਸ ਘਰ ਆਉਂਦਾ ਹੈ ਤਾਂ ਫਿਰ ਪ੍ਰੀਤ ਉਸੇ ਤਰ੍ਹਾਂ ਹੀ ਬਿਮਾਰ ਹੋ ਗਈ ਸੀ। ਫਿਰ ਉਸੇ ਤਰ੍ਹਾਂ ਮੰਜੇ ਤੇ ਪੈ ਗਈ। ਰਾਜਵੀਰ ਫਿਰ ਉਸ ਨੂੰ ਹਸਪਤਾਲ ਲੈ ਕੇ ਜਾਂਦਾ ਹੈ ਤੇ ਉੱਥੇ ਫਿਰ ਉਸ ਦਾ ਇਲਾਜ ਕੀਤਾ ਜਾਂਦਾ ਹੈ। ਡਾਕਟਰ ਦੁਬਾਰਾ ਜਾਂਚ ਕਰਦੇ ਨੇ ਤੇ ਬਿਮਾਰੀ ਫਿਰ ਵੀ ਸਮਝ ਨਹੀਂ ਆਉਂਦੀ। ਉਸ ਨੂੰ ਨਾਰਮਲ ਦਵਾਈਆਂ ਦਿੱਤੀਆਂ ਜਾਂਦੀਆਂ, ਕੁੜੀ ਫਿਰ ਤੋਂ ਇੱਕ ਵਾਰ ਠੀਕ ਹੋ ਜਾਂਦੀ ਹੈ। ਫਿਰ ਰਾਜਵੀਰ ਪ੍ਰੀਤ ਨੂੰ ਘਰ ਵਾਪਸ ਲੈ ਆਇਆ। ਇਸੇ ਤਰ੍ਹਾਂ ਦੋ ਤਿੰਨ ਵਾਰ ਹੋਇਆ ਤਾਂ ਰਾਜਵੀਰ ਜਿਵੇਂ ਹੀ ਪ੍ਰੀਤ ਨੂੰ ਘਰ ਲੈ ਕੇ ਆਉਂਦਾ ਤਾਂ ਉਹ ਇੱਕੋ ਦਮ ਬਿਮਾਰ ਹੋ ਜਾਂਦੀ। ਹੁਣ ਚੌਥੀ ਵਾਰ ਰਾਜਵੀਰ ਉਸ ਨੂੰ ਹਸਪਤਾਲ ਲੈ ਕੇ ਆਇਆ ਸੀ। ਹਸਪਤਾਲ ਵਿੱਚ ਪ੍ਰੀਤ ਦਾ ਚੈੱਕਅਪ ਹੋ ਰਿਹਾ ਸੀ, ਉਸ ਦੀਆਂ ਜਾਂਚਾਂ ਹੋ ਰਹੀਆਂ ਸੀ। ਹਰ ਵਾਰ ਦੀ ਤਰ੍ਹਾਂ ਜਾਂਚਾਂ ਦੇ ਵਿੱਚ ਕੁਝ ਨਹੀਂ ਆਉਂਦਾ, ਫਿਰ ਵੀ ਰੂਟੀਨ ਦੇ ਤੌਰ ਤੇ ਡਾਕਟਰ ਉਸ ਦੀਆਂ ਜਾਂਚਾਂ ਰਿਪੋਰਟਾਂ ਕਰਦੇ ਸੀ। ਇਸੇ ਤਰ੍ਹਾਂ ਪ੍ਰੀਤ ਦਾ ਇਲਾਜ ਨਾਰਮਲ ਤਰੀਕੇ ਨਾਲ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਡਾਕਟਰ ਪ੍ਰੀਤ ਦਾ ਇਲਾਜ ਕਰਦਾ ਸੀ, ਉਸ ਡਾਕਟਰ ਦਾ ਨਾਮ ਸੀ ਕਮਲਪ੍ਰੀਤ ਸਿੰਘ ਤੇ ਕਮਲਪ੍ਰੀਤ ਸਿੰਘ ਡਾਕਟਰ ਦੇ ਨਾਲ ਅੱਜ ਉਸ ਦੀ ਮਾਂ ਆਈ ਹੋਈ ਸੀ। ਰਾਜਵੀਰ ਨੇ ਜਿਵੇਂ ਹੀ ਡਾਕਟਰ ਕਮਲਪ੍ਰੀਤ ਦੀ ਮਾਂ ਨੂੰ ਦੇਖਿਆ ਤੇ ਇੱਕੋ ਦਮ ਉਸ ਦੀ ਮਾਂ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਉਹ ਕੋਈ ਹੋਰ ਨਹੀਂ ਸੀ, ਉਹ ਉਸਦੇ ਦੋਸਤ ਜਗਤਾਰ ਦੀ ਘਰਵਾਲੀ ਸੀ। ਰਾਜਵੀਰ ਨੇ ਉਸ ਨੂੰ ਝੱਟ ਪਹਿਚਾਣ ਲਿਆ ਸੀ। ਬੇਸ਼ੱਕ ਕਿੰਨੇ ਹੀ ਸਾਲ ਹੋ ਗਏ ਸੀ ਉਹਨਾਂ ਨੂੰ ਮਿਲੇ ਹੋਏ, ਪਰ ਉਹ ਹਜੇ ਤੱਕ ਵੀ ਨਹੀਂ ਸੀ ਜਗਤਾਰ ਦੇ ਪਰਿਵਾਰ ਨੂੰ ਭੁੱਲਿਆ। ਤੇ ਇੱਧਰ ਜਿਵੇਂ ਹੀ ਜਗਤਾਰ ਦੀ ਪਤਨੀ ਦੀ ਨਜ਼ਰ ਰਾਜਵੀਰ ਤੇ ਪੈਂਦੀ ਹੈ ਤਾਂ ਉਸ ਨੂੰ ਵੀ ਯਾਦ ਆ ਜਾਂਦਾ ਹੈ ਕਿ ਮੇਰੇ ਘਰ ਵਾਲੇ ਦਾ ਦੋਸਤ ਰਾਜਵੀਰ ਹੈ। ਤਾਂ ਉਹ ਉਸ ਨੂੰ ਇੱਕੋ ਦਮ ਪੁੱਛਦੀ ਹੈ, ਭਾਈ ਸਾਹਿਬ, ਤੁਸੀਂ ਇੱਥੇ ਕਿਵੇਂ? ਤਾਂ ਫਿਰ ਰਾਜਵੀਰ ਆਪਣੀ ਧੀ ਬਾਰੇ ਦੱਸਦਾ ਹੈ। ਤਾਂ ਰਾਜਵੀਰ ਆਪਣੀ ਧੀ ਪ੍ਰੀਤ ਬਾਰੇ ਜਗਤਾਰ ਦੀ ਪਤਨੀ ਨੂੰ ਸਾਰੀ ਗੱਲ ਦੱਸਦਾ ਹੈ। ਪ੍ਰੀਤ ਬਾਰੇ ਸੁਣ ਕੇ ਜਗਤਾਰ ਦੀ ਪਤਨੀ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ।
ਹੈਰਾਨ ਹੋ ਜਾਂਦੀ ਹੈ, ਕਿਉਂਕਿ ਰਾਜਵੀਰ ਨੇ ਉਸ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ ਸੀ। ਡਾਕਟਰ ਕਮਲਪ੍ਰੀਤ ਵੀ ਬਹੁਤ ਜ਼ਿਆਦਾ ਹੈਰਾਨ ਸੀ, ਇਸ ਤਰ੍ਹਾਂ ਆਖਿਰ ਕਿਉਂ ਹੋ ਰਿਹਾ ਹੈ। ਜਿਵੇਂ ਹੀ ਰਾਜਵੀਰ ਨੇ ਜਗਤਾਰ ਦੀ ਘਰਵਾਲੀ ਨੂੰ ਵੇਖਿਆ ਸੀ ਤਾਂ ਉਸ ਨੂੰ ਪੁਰਾਣੀਆਂ ਸਾਰੀਆਂ ਗੱਲਾਂ ਯਾਦ ਆ ਗਈਆਂ। ਉਸ ਨੂੰ ਯਾਦ ਆ ਗਿਆ ਸੀ ਕਿ ਉਸਨੇ ਪੰਦਰਾਂ ਲੱਖ ਰੁਪਏ ਜਗਤਾਰ ਕੋਲੋਂ ਉਧਾਰੇ ਲਏ ਸੀ। ਉਸ ਦੀ ਬਾਅਦ ਵਿੱਚ ਨੀਅਤ ਬਦਲ ਗਈ ਤੇ ਉਹ ਬੇਈਮਾਨ ਹੋ ਗਿਆ ਸੀ। ਉਹਨੇ ਪੈਸੇ ਵਾਪਸ ਨਹੀਂ ਕੀਤੇ। ਉਸ ਦਾ ਦਿਲ ਕਹਿਣ ਲੱਗਿਆ ਕਿ ਹੋਵੇ ਨਾ ਹੋਵੇ, ਇਹ ਸਾਰੀਆਂ ਗੱਲਾਂ ਉਸੇ ਕਰਕੇ ਹੋ ਰਹੀਆਂ ਨੇ। ਉਹ ਪੰਦਰਾਂ ਲੱਖ ਕਰਕੇ ਹੋ ਰਹੀਆਂ ਨੇ। ਉਸ ਦਾ ਦਿਲ ਇਹ ਗਵਾਹੀ ਦੇਣ ਲੱਗਾ। ਤਾਂ ਫਿਰ ਉਹ ਡਾਕਟਰ ਕਮਲਪ੍ਰੀਤ ਤੇ ਉਸ ਦੀ ਮਾਂ ਨੂੰ ਲੈ ਕੇ ਇੱਕ ਕੰਟੀਨ ਵਿੱਚ ਚਲਾ ਜਾਂਦਾ ਹੈ ਤੇ ਕੰਟੀਨ ਵਿੱਚ ਜਾ ਕੇ ਜਗਤਾਰ ਦੀ ਪਤਨੀ ਨੂੰ ਸਾਰੀ ਗੱਲ ਦੱਸ ਦਿੰਦਾ ਹੈ ਕਿ ਕਿਸ ਤਰ੍ਹਾਂ ਮੈਂ ਤੇਰੇ ਪਤੀ ਤੋਂ ਕਰਜ਼ਾ ਲਿਆ ਤੇ ਮੈਂ ਵਾਪਸ ਨਹੀਂ ਕੀਤਾ, ਮੈਂ ਬੇਈਮਾਨ ਹੋ ਗਿਆ ਸੀ, ਮੇਰੇ ਦਿਲ ਵਿੱਚ ਲਾਲਚ ਆ ਗਿਆ ਸੀ। ਤਾਂ ਜਿਵੇਂ ਹੀ ਇਹ ਗੱਲ ਜਗਤਾਰ ਦੀ ਪਤਨੀ ਨੇ ਸੁਣੀ ਸੀ ਤਾਂ ਅੱਗੋਂ ਜਗਤਾਰ ਦੀ ਪਤਨੀ ਕਹਿੰਦੀ ਕਿ ਮੈਨੂੰ ਪਤਾ ਸੀ ਤੁਸੀਂ ਕਰਜ਼ਾ ਲਿਆ, ਮੇਰੇ ਪਤੀ ਨੇ ਮੈਨੂੰ ਦੱਸਿਆ ਸੀ ਕਿ ਰਾਜਵੀਰ ਨੇ ਮੈਥੋਂ ਪੰਦਰਾਂ ਲੱਖ ਰੁਪਏ ਉਧਾਰੇ ਲਏ ਨੇ। ਫਿਰ ਮੈਂ ਸੋਚਿਆ ਕਿ ਕਿਤੇ ਤੁਸੀਂ ਜਗਤਾਰ ਨੂੰ ਪੈਸੇ ਵਾਪਸ ਨਾ ਕਰ ਦਿੱਤੇ ਹੋਣ, ਤਾਂ ਕਰਕੇ ਮੈਂ ਤੁਹਾਡੇ ਕੋਲ ਕਦੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਹੁਣ ਰਾਜਵੀਰ ਕਹਿ ਰਿਹਾ ਸੀ ਕਿ ਮੈਂ ਇੱਕ ਬੇਈਮਾਨ ਬੰਦਾ ਹਾਂ, ਮੈਨੂੰ ਮਾਫ਼ ਕਰ ਦਿਓ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਤੇ ਮੈਂ ਤੁਹਾਡਾ ਕਰਜ਼ਾ ਵਾਪਸ ਕਰਨਾ ਚਾਹੁੰਦਾ ਹਾਂ, ਇਸ ਤਰ੍ਹਾਂ ਤੁਹਾਡਾ ਕਰਜ਼ਾ ਖਾ ਕੇ ਨਹੀਂ ਮਰਨਾ ਚਾਹੁੰਦਾ। ਤਾਂ ਅੱਗੋਂ ਜਗਤਾਰ ਦੀ ਪਤਨੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਮਾਫ਼ ਕਰ ਦਿੱਤਾ, ਕਰਜ਼ਾ ਵਾਪਸ ਕਰਨ ਦੀ ਕੋਈ ਲੋੜ ਨਹੀਂ, ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ। ਤਾਂ ਰਾਜਵੀਰ ਉਸ ਦੀ ਕਹਾਣੀ ਪੁੱਛਦਾ ਕਿ ਜਗਤਾਰ ਦੇ ਜਾਣ ਤੋਂ ਬਾਅਦ ਤੁਹਾਡੇ ਨਾਲ ਕੀ ਹੋਇਆ? ਤਾਂ ਫਿਰ ਜਗਤਾਰ ਦੀ ਪਤਨੀ ਦੱਸਦੀ ਹੈ ਕਿ ਉਸਦੇ ਜਾਣ ਤੋਂ ਬਾਅਦ ਮੈਂ ਬਿਲਕੁਲ ਹੀ ਟੁੱਟ ਗਈ ਸੀ। ਮੇਰਾ ਇੱਕੋ ਹੀ ਸਹਾਰਾ ਸੀ ਮੇਰਾ ਮੁੰਡਾ, ਮੇਰੇ ਸੱਸ ਤੇ ਸਹੁਰਾ ਵੀ ਇਸ ਦੁਨੀਆ ਤੋਂ ਚਲੇ ਗਏ ਸੀ। ਫਿਰ ਮੈਂ ਕਮਲਪ੍ਰੀਤ ਨੂੰ ਚੰਗਾ ਪੜ੍ਹਾਇਆ ਲਿਖਾਇਆ ਤੇ ਇਸ ਨੂੰ ਇੱਕ ਵਧੀਆ ਡਾਕਟਰ ਬਣਾਇਆ, ਨਾਲੇ ਇਸ ਨੂੰ ਚੰਗੇ ਸੰਸਕਾਰ ਵੀ ਦਿੱਤੇ ਤੇ ਨਾਲੇ ਚੰਗੀ ਸਿੱਖਿਆ ਦਿੱਤੀ। ਇਸੇ ਤਰ੍ਹਾਂ ਇਸਨੇ ਇੱਥੇ ਆਪਣਾ ਹਸਪਤਾਲ ਖੋਲ੍ਹ ਲਿਆ। ਇਹ ਹੁਣ ਲੋਕਾਂ ਦੇ ਇਲਾਜ ਕਰਦਾ ਹੈ ਤੇ ਗਰੀਬਾਂ ਦਾ ਫ੍ਰੀ ਇਲਾਜ ਕਰਦਾ ਹੈ, ਨਾਲੇ ਬਹੁਤ ਹੀ ਘੱਟ ਫੀਸ ਲੈਂਦਾ ਹੈ। ਇਸ ਨੂੰ ਮੈਂ ਇਹ ਗੱਲ ਚੰਗੀ ਤਰ੍ਹਾਂ ਸਿਖਾਈ ਹੈ, ਗਰੀਬਾਂ ਦਾ ਭਲਾ ਕਰਨਾ, ਉਹਨਾਂ ਨੂੰ ਕਦੇ ਵੀ ਨਹੀਂ ਲੁੱਟਣਾ। ਇਹ ਗੱਲ ਸੁਣ ਕੇ ਰਾਜਵੀਰ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ ਕਿ ਕਮਲਪ੍ਰੀਤ ਡਾਕਟਰ ਕਿੰਨਾ ਚੰਗਾ ਹੈ। ਤਾਂ ਫਿਰ ਉਹ ਜਗਤਾਰ ਦੀ ਪਤਨੀ ਕੋਲੋਂ ਵਿਦਾ ਲੈਂਦਾ ਹੈ ਤੇ ਆਪਣੀ ਧੀ ਨੂੰ ਲੈ ਕੇ ਵਾਪਿਸ ਆਪਣੇ ਘਰੇ ਆ ਜਾਂਦਾ ਹੈ। ਉਹ ਪੈਸਿਆਂ ਦਾ ਬੰਦੋਬਸਤ ਕਰਨਾ ਸ਼ੁਰੂ ਕਰ ਦਿੰਦਾ ਹੈ, ਸਾਰਾ ਹੀ ਹਿਸਾਬ ਕਿਤਾਬ ਲਾਉਂਦਾ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਪੰਦਰਾਂ ਲੱਖ ਦਾ ਕਿੰਨਾ ਕੁ ਵਿਆਜ ਬਣ ਗਿਆ।
ਜਦੋਂ ਰਾਜਵੀਰ ਨੇ ਪੈਸੇ ਲਏ, ਉਸ ਹਿਸਾਬ ਨਾਲ ਵਿਆਜ ਜੋੜਿਆ ਜਾਵੇ ਤਾਂ ਉਸ ਹਿਸਾਬ ਨਾਲ ਮੂਲ ਤੇ ਵਿਆਜ ਦੋਨੇ ਮਿਲਾ ਕੇ ਚਾਲੀ ਲੱਖ ਬਣ ਜਾਂਦੇ ਨੇ। ਤਾਂ ਫਿਰ ਰਾਜਵੀਰ ਚਾਲੀ ਲੱਖ ਰੁਪਏ ਦਾ ਇੰਤਜ਼ਾਮ ਕਰਦਾ ਹੈ ਤੇ ਇੰਤਜ਼ਾਮ ਕਰਨ ਤੋਂ ਬਾਅਦ ਉਹ ਪੈਸੇ ਲਿਜਾ ਕੇ ਜਗਤਾਰ ਦੀ ਘਰਵਾਲੀ ਨੂੰ ਦੇ ਦਿੰਦਾ ਹੈ। ਹੁਣ ਜਿਵੇਂ ਹੀ ਰਾਜਵੀਰ ਦੇ ਮਨ ਵਿੱਚ ਇਹ ਗੱਲ ਆਈ ਕਿ ਪੈਸਿਆਂ ਕਰਕੇ ਇਹ ਸਭ ਕੁਝ ਹੋ ਰਿਹਾ ਹੈ, ਤਾਂ ਉਹ ਜਿਵੇਂ ਹੀ ਪੈਸਿਆਂ ਦਾ ਅਰੇਂਜਮੈਂਟ ਕਰਨ ਲੱਗਿਆ ਤਾਂ ਉਸ ਦੀ ਕੁੜੀ ਘਰ ਆਈ ਸੀ ਤੇ ਉਹ ਬਿਲਕੁਲ ਠੀਕ ਹੋ ਗਈ, ਉਹ ਬਿਲਕੁਲ ਵੀ ਬਿਮਾਰ ਨਹੀਂ ਹੋਈ ਸੀ। ਤਾਂ ਹੁਣ ਰਾਜਵੀਰ ਨੂੰ ਪੱਕਾ ਹੀ ਯਕੀਨ ਹੋ ਗਿਆ ਸੀ ਕਿ ਇਹ ਸਭ ਕੁਝ ਇਸੇ ਕਰਕੇ ਹੀ ਹੋ ਰਿਹਾ ਸੀ। ਸਾਰੇ ਲੋਕ ਇਹ ਵੇਖ ਕੇ ਹੈਰਾਨ ਸੀ ਕਿ ਇਸ ਵਾਰ ਪ੍ਰੀਤ ਬਿਮਾਰ ਨਹੀਂ ਹੋਈ, ਇਸ ਵਾਰ ਆਖਿਰ ਇੱਦਾਂ ਦੀ ਕੀ ਗੱਲ ਹੋਈ। ਹੁਣ ਡਾਕਟਰ ਕਮਲਪ੍ਰੀਤ ਵੀ ਹੈਰਾਨ ਸੀ ਤੇ ਉਸਦੀ ਮਾਂ ਵੀ ਹੈਰਾਨ ਸੀ ਤੇ ਸਾਰੇ ਪਿੰਡ ਵਾਲੇ ਵੀ ਹੈਰਾਨ ਸੀ, ਕਿਉਂਕਿ ਪਿੰਡ ਵਾਲਿਆਂ ਨੂੰ ਹੌਲੀ-ਹੌਲੀ ਇਹ ਗੱਲ ਪਤਾ ਲੱਗ ਗਈ ਕਿ ਕਿਸ ਤਰ੍ਹਾਂ ਰਾਜਵੀਰ ਨੇ ਜਗਤਾਰ ਦਾ ਕਰਜ਼ਾ ਨਹੀਂ ਮੋੜਿਆ, ਉਹ ਮੁੱਕਰ ਗਿਆ ਸੀ। ਸਾਰੇ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਸੀ ਤੇ ਕਹਿੰਦੇ ਨੇ, ਦੇਖੋ ਪਰਮਾਤਮਾ ਨੇ ਕਿਵੇਂ ਕਰਜ਼ਾ ਵਾਪਸ ਕਰਵਾਇਆ ਹੈ, ਪਰਮਾਤਮਾ ਨੇ ਕਿੱਦਾਂ ਦੇ ਸੰਜੋਗ ਬਣਾਏ ਕਿ ਰਾਜਵੀਰ ਨੂੰ ਕਰਜ਼ਾ ਮੋੜਨ ਵਾਸਤੇ ਮਜਬੂਰ ਹੋਣਾ ਪਿਆ। ਇਸੇ ਤਰ੍ਹਾਂ ਰਾਜਵੀਰ ਨੇ ਜਗਤਾਰ ਦੀ ਪਤਨੀ ਨੂੰ ਸਾਰੇ ਪੈਸੇ ਦੇ ਦਿੱਤੇ ਸੀ। ਪੈਸੇ ਦੇ ਕੇ ਉਹ ਨਿਸ਼ਚਿਤ ਹੋ ਗਿਆ ਸੀ ਕਿ ਮੈਂ ਹੁਣ ਕਿਸੇ ਦਾ ਕਰਜ਼ਾ ਨਹੀਂ ਦੇਣਾ, ਮੈਂ ਜੋ ਬੇਈਮਾਨੀ ਕੀਤੀ ਹੈ ਮੈਂ ਉਸ ਦੀ ਪਰਮਾਤਮਾ ਕੋਲੋਂ ਮਾਫੀ ਮੰਗ ਲਈ ਹੈ, ਮੈਂ ਜਗਤਾਰ ਦੀ ਘਰਵਾਲੀ ਕੋਲੋਂ ਵੀ ਮਾਫੀ ਮੰਗ ਲਈ। ਇਸੇ ਤਰ੍ਹਾਂ ਰਾਜਵੀਰ ਹੁਣ ਆਪਣੀ ਧੀ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦਾ ਹੈ। ਜਗਤਾਰ ਦੀ ਪਤਨੀ ਨੂੰ ਜਿਵੇਂ ਹੀ ਰਾਜਵੀਰ ਨੇ ਕਰਜ਼ਾ ਮੋੜਿਆ ਸੀ ਤਾਂ ਉਹ ਸੋਚਦੀ ਹੈ, ਜੇ ਸ਼ਾਮ ਦਾ ਭੁੱਲਿਆ ਸਵੇਰ ਨੂੰ ਘਰ ਆ ਜਾਵੇ ਉਸਨੂੰ ਭੁੱਲਿਆ ਨਹੀਂ ਕਹਿੰਦੇ। ਤਾਂ ਫਿਰ ਉਹ ਅਗਲੇ ਦਿਨ ਆਪਣੇ ਮੁੰਡੇ ਨਾਲ ਰਾਜਵੀਰ ਦੇ ਘਰ ਪਹੁੰਚ ਜਾਂਦੀ ਹੈ। ਤਾਂ ਫਿਰ ਰਾਜਵੀਰ ਨੂੰ ਜਾ ਕੇ ਕਹਿੰਦੀ ਹੈ, ਤੂੰ ਕਿਤੇ ਨਾ ਕਿਤੇ ਤੇਰੇ ਦੋਸਤ ਦੀ ਗੱਲ ਰੱਖ ਲਈ, ਤੂੰ ਉਸਦਾ ਕਰਜ਼ਾ ਵਾਪਿਸ ਮੋੜ ਦਿੱਤਾ। ਇਸੇ ਤਰ੍ਹਾਂ ਤੇਰਾ ਦੋਸਤ ਮੇਰਾ ਪਤੀ ਮੈਨੂੰ ਇਹ ਕਹਿੰਦਾ ਹੁੰਦਾ ਸੀ ਕਿ ਜਦੋਂ ਆਪਣਾ ਮੁੰਡਾ ਵੱਡਾ ਹੋ ਜਾਵੇਗਾ, ਜਿਹੜਾ ਮੇਰਾ ਦੋਸਤ ਰਾਜਵੀਰ ਹੈ, ਜੇ ਉਸਦੇ ਘਰ ਕੁੜੀ ਹੋਈ ਤਾਂ ਮੈਂ ਆਪਣੇ ਮੁੰਡੇ ਦਾ ਵਿਆਹ ਉਸਦੀ ਕੁੜੀ ਨਾਲ ਜ਼ਰੂਰ ਕਰਾਂਗਾ। ਹੁਣ ਆਪਣੇ ਦੋਸਤ ਦੀ ਇਹ ਗੱਲ ਮੰਨ ਲਓ ਜੇ ਤੁਹਾਨੂੰ ਚੰਗਾ ਲੱਗੇ। ਰਾਜਵੀਰ ਨੇ ਜਿਵੇਂ ਹੀ ਇਹ ਗੱਲ ਸੁਣੀ ਸੀ ਤਾਂ ਉਹ ਇੱਕੋ ਦਮ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਜਗਤਾਰ ਦੀ ਪਤਨੀ ਨੇ ਉਸ ਨੂੰ ਸੱਚਮੁੱਚ ਮਾਫ ਕਰ ਦਿੱਤਾ ਸੀ, ਉਸ ਨਾਲ ਰਿਸ਼ਤਾ ਜੋੜਨਾ ਚਾਹੁੰਦੀ ਹੈ। ਇਧਰ ਕਮਲਪ੍ਰੀਤ ਵੀ ਪ੍ਰੀਤ ਨੂੰ ਚੰਗੀ ਤਰ੍ਹਾਂ ਜਾਣਨ ਲੱਗਿਆ ਸੀ। ਦੋਵੇਂ ਇੱਕ ਦੂਜੇ ਨਾਲ ਘੁਲ ਮਿਲ ਗਏ ਸੀ। ਤਾਂ ਫਿਰ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਨੇ ਤੇ ਜਗਤਾਰ ਦੀ ਪਤਨੀ ਤੇ ਰਾਜਵੀਰ ਦੋਵੇਂ ਮਿਲ ਕੇ ਦੋਨਾਂ ਦਾ ਵਿਆਹ ਕਰ ਦਿੰਦੇ ਨੇ। ਹੁਣ ਦੋਵੇਂ ਪਰਿਵਾਰ ਬੜੇ ਰਾਜੀ ਖੁਸ਼ੀ ਰਹਿ ਰਹੇ ਸੀ। ਪ੍ਰੀਤ ਜਿਵੇਂ ਹੀ ਡਾਕਟਰ ਕਮਲਪ੍ਰੀਤ ਦੇ ਘਰ ਆਈ ਸੀ ਤੇ ਉਸ ਤੋਂ ਬਾਅਦ ਅੱਜ ਤੱਕ ਉਹ ਕਦੇ ਵੀ ਉਸ ਤਰ੍ਹਾਂ ਬਿਮਾਰ ਨਹੀਂ ਹੋਈ। ਉਹਨੂੰ ਉਸ ਤੋਂ ਬਾਅਦ ਕਦੇ ਵੀ ਕੋਈ ਦਿੱਕਤ ਨਹੀਂ ਹੋਈ। ਜਦੋਂ ਵੀ ਪਰਿਵਾਰ ਵਿੱਚ ਇਹ ਗੱਲ ਛਿੜਦੀ ਕਿ ਪ੍ਰੀਤ ਇਸ ਤਰ੍ਹਾਂ ਬਿਮਾਰ ਰਹਿੰਦੀ ਸੀ ਤੇ ਉਸ ਤੋਂ ਬਾਅਦ ਪ੍ਰੀਤ ਕਦੇ ਵੀ ਬਿਮਾਰ ਨਹੀਂ ਹੋਈ ਸੀ, ਸਾਰੇ ਜਣੇ ਹੈਰਾਨ ਰਹਿ ਜਾਂਦੇ ਸੀ ਤੇ ਕਹਿੰਦੇ ਸੀ ਕਿ ਪਰਮਾਤਮਾ ਦੇ ਰੰਗ ਨਿਆਰੇ ਨੇ, ਕਿਸ ਨੂੰ ਕਿੱਥੇ ਰੱਖਣਾ ਉਹ ਸਭ ਜਾਣਦਾ ਹੈ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।